ਹੂਲਦੀ ਇਹ 80 ਤੋਂ ਤਾਂ ਆ ਰਹੀ ਹੈ 80 ਦੀ ਸਪੀਡ ਤੋਂ 80 ਦੀ ਸਪੀਡ ਤੋਂ ਉੱਪਰ ਆ ਰਹੀ ਸੀ ਕਿਉਂਕਿ ਅਸੀਂ 80 ਤੇ ਆ ਰਹੇ ਸੀ ਆਪਣੀ ਗੱਡੀ ਤੇ ਇਹਨੂੰ ਰੋਕਣ ਵਾਸਤੇ ਵੀ ਇੰਨੀ ਤੇਜ਼ ਕਿਉਂ ਜਾ ਰਹੀ ਹੈ ਤੇ ਸਾਡੇ ਕੋਲ ਨਹੀਂ ਰੁਕੀ ਬਾਈਪਾਸ ਤੋਂ ਲੱਗੇ ਸੀ ਤੇ ਆ ਬੱਬੇ ਹਾਲੀ ਨਹਿਰ ਤੋਂ ਅੱਗੇ ਆਣ ਕੇ ਆਪਾਂ ਇਹਨੂੰ ਜਿਹੜਾ ਹੈ ਰੋਕਿਆ ਉਹ ਵੀ ਇਹਦੇ ਅੱਗੇ ਇੱਕ ਟਰਾਲੀ ਆ ਗਈ ਤੇ ਫੇਰ ਇਹਦੀ ਬ੍ਰੇਕ ਵੱਜੀ। ਆ ਉਹਦੇ ਅੰਦਰ ਵੇਖਨੇ ਕੀ ਹੈ ਜੀ। ਥੇਰ ਨਾਲੇ ਇਧਰ ਆ। ਆ ਛੋਟੇ ਛੋਟੇ ਬੱਚੇ ਨੇ ਇਹਦੇ ਵਿੱਚ। ਕੋਈ ਲੇਡੀ ਹਨ ਪਰਣੀ ਹੈਗਾ। ਕੋਈ ਚੈਰ ਸਲਪਰ ਨਹੀਂ ਹੈਗਾ ਇਹ ਆਪਣੀ ਵਾਰੀ ਇਹਦੀ ਜਦੋਂ ਮਰਗੀ ਤੂੰ ਖੋਲ ਕੇ ਤੇ ਭਾਵੇਂ ਬੱਚਾ ਥਲੇ ਡਿੱਗ ਜੇ ਪੱਖਾ ਇਹਦੇ ਵਿੱਚ ਕੋਈ ਨਹੀਂ ਹੈਗਾ ਕੈਮਰਾ ਇਹਦੇ ਵਿੱਚ ਕੋਈ ਨਹੀਂ ਹੈਗਾ ਨਾ ਲੈ ਕੇ ਰੱਖਾ ਕਰਕੇ ਇੱਕ ਸਕੂਲੀ ਬੱਸ ਫਰੀ ਹੈ ਕੀ ਮਾਮਲਾ ਜੀ ਉਹ ਕੋਈ ਮਾਮਲਾ ਨਹੀਂ ਜੀ ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ ਉਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼ ਅਸੀਂ ਉਹਦੇ ਮਗਰ ਆਪਣੀ ਗੱਡੀ ਲਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85 80 85 ਦੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਇਹੀ ਸਾਡੇ ਕੋਲ ਫੜੀ ਗਈ ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਉੱਪਰ ਆਈ ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ ਕਿੰਨੇ ਬੱਚੇ ਸੀ ਔਰ ਕਿੰਨੀ ਫੀਟ ਸੀ ਉਹ ਮਤਲਬ 80 ਕਿਤੇ ਆਹੀ ਹੀ ਤੇ ਤੁਸੀਂ ਅੱਗੇ ਲਾ ਲੋ ਹਿਸਾਬ ਆਪੇ 90 ਦੇ ਕਰੀਬ 80 85 85 90 ਦੇ ਵਿੱਚ ਵਿੱਚ ਹੋਊਗੀ ਕਿੰਨੇ ਬੱਚੇ ਸੀ ਬੱਚੇ ਦੇ ਕੈਪੈਸਿਟੀ ਤੇ ਠੀਕ ਸੀ ਕਾਗਜ਼ਾਤ ਵੀ ਇਹ ਪੂਰੇ ਸੀ ਪਰ ਪਲਾਸੋ ਦੇ ਕੋਲੋਂ ਇਹ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ ਨਾ ਲੇਡੀ ਨਾ ਜੈਂਟਸ ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਅਸਰਾਧੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗੰਭਸਾ ਹੋ ਸਕਦੇ ਆ ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਨੀ ਆ ਨਾ ਉਹ ਮਗਰ ਤੇ ਇਹ ਨਾ ਖਿਆਲ ਰੱਖ ਸਕਦਾ ਉਹ ਸੇਫਟੀ ਵਾਲਿਆਂ ਨੇ ਕਿਹਾ ਸੀ ਕਿ ਅੱਗੇਆਂ ਸੀ ਕਿ ਸਕੂਲੀ ਪੱਥਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ 50 ਸਪੀਡ ਤੋਂ ਨਹੀਂ ਹਾਂ ਉਹ ਹੈਗਾ ਸੀ ਉਹ ਹੈ ਨਹੀਂ ਉਹਦਾ ਵੀ ਚਲਾਨ ਕੀਤਾ ਕਿੰਨਾ ਚਲਾਨ ਕੀਤਾ ਗਿਆ ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ 7000 ਰੁਪਏ ਦਾ ਚਲਾਨ ਹੋਇਆ ਉਹਦਾ ਡਰਾਈਵਰ ਨੂੰ ਕੋਈ ਵਾਦੀ ਹੋਈ ਦਿੱਤੀ ਗਈ ਹੈ ਡਰਾਈਵਰ ਨੂੰ ਹਾਂ ਮਾਲਕਾਂ ਨਾਲ ਗੱਲ ਕੀਤੀ ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ ਪੇ ਲਗਾਤਾਰ ਚੱਲੀ ਰਹੇਗੀ ਸਕੂਲੀ ਬਾਰੇ ਲਗਾਤਾਰ ਚੱਲੀ ਰਹੇਗੀ ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ ਚ ਲੱਗਦੇ ਆ ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ ਡੀਸੀ ਸਾਹਿਬ ਦੇ ਦਫਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ ਸਾਰਾ ਇਹਨਾਂ ਨੂੰ ਸਮਝਾਉਂਦੇ ਆ ਪਰ ਇਹ ਡਰਾਈਵਰ ਜਿਹੜੇ ਆ ਇਹ ਆਪਣੀ ਮਰਜ਼ੀ ਕਰਦੇ ਆ